ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗਿਆ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ। ਸਵੇਰ ਦਾ ਟਾਈਮ ਹੋ ਗਿਆ ਭਾਈ, ਮੇਰਾ ਟਾਈਮ ਤਾਂ ਸਾਢੇ ਸੱਤ ਦਾ ਹੋ ਗਿਆ ਹੋਊਗਾ। ਤੇ ਪਲੀਜ਼ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਹੁੰਦੇ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅੰਦਰਲਾ ਗੋਹਾ ਘੇਰਾ ਮੋਟਾ ਮੋਟਾ ਸੁੱਟਤਾ ਜੀ ਆਪਾਂ, ਜਿਹੜਾ ਕਿ ਪੱਖੇ ਵਾਲਾ ਸੀ ਮਗਰ ਸਿੱਟਿਆ ਹੀ ਮੈਂ। ਇੰਨੀ ਜ਼ਿਆਦਾ ਧੁੰਦ ਆ ਅੱਜ, ਇੰਨੀ ਜ਼ਿਆਦਾ ਧੁੰਦ ਆ, ਕੋਈ ਹਾਲ ਨਹੀਂ।
ਇੱਕ ਦੂਜੇ ਘਰ ਦੇ ਨਾਲ ਚੱਲੇ ਪੈਂਦੀ ਨਾ।
ਹੋਰ ਅੱਜ ਤਾਂ ਕੁਛ ਹੱਥ ਆਪਦੇ ਘਰੇ ਹੀ ਨਹੀਂ ਦੀਂਦਾ ਸੀ ਕੁਛ। ਉੱਥੇ ਚੌਂਤਰੇ ਤੇ ਖੜਿਆ ਹੋਇਆ, ਇੱਧਰ ਨੂੰ ਵੀ ਇੱਧਰ ਦੀਂਦਾ ਨਹੀਂ ਸੀ ਕਲੀਅਰ। ਤੇ ਠੰਡ ਵੀ ਹੈ ਜੀ ਅੱਜ ਤਾਂ। ਦੇਖੋ ਕੀ ਹਾਲ ਹੈ, ਕੁਛ ਦੀਂਦਾ? ਕੁਛ ਨਹੀਂ ਦੀਂਦਾ।
ਦੱਸੀ ਜਾਂਦੀ ਗੌਰ ਕਰਨ ਨਾਲ।
ਹਾਂ, ਸਹੀ। ਜਸ਼ਨ, ਤੂੰ ਬੂਟ ਪਾ ਲਾ ਪੁੱਤ।
ਹਮ, ਮੈਂ ਅੰਦਰ ਹੀ ਅੰਦਰ।
ਹੈਂ? ਗੱਪ ਕਿਉਂ ਮਾਰਦਾ? ਬਾਹਰ ਦਾ ਆਇਆ ਸੀ ਫਿਰ?
ਉਹਦਾ ਮੈਂ ਹੀ ਆਇਆ ਸੀ।
ਤੈਨੂੰ ਆਇਆ ਸੀ ਫੇਰ ਜਾਣਗੇ ਨਾ।
ਹੂੰ।
ਦੇਖ ਬਾਹਰ ਆ ਕੇ ਇੱਧਰ ਕੀ ਹਾਲ ਹੈ। ਹੂੰ ਦੀਂਦਾ ਕੁਛ?
ਇਹ
ਆਪਣੀ ਕਾਰ ਹੋ ਕਿਆਰੇ ਚ ਪਾਣੀ ਪਾਣੀ ਫਿਰਦਾ।
ਕਿਹੜੇ ਚ?
ਉਹ ਸਿਰੇ ਵਾਲੇ ਕਿਆਰੇ, ਪਤਾ ਨਹੀਂ ਕਿੱਧਰੋਂ ਆਇਆ। ਚੱਲ ਤੂੰ ਇੱਧਰ ਹੀ ਹੋਇਆ, ਇੱਧਰ ਹੀ ਵਗ ਜਾ ਪੁੱਠਾ ਪੁੱਤ। ਲਓ ਜੀ, ਦੋ ਗੁਣਾ ਸਿੱਟਿਆ ਜੀ ਆਪਾਂ ਤੇ ਆਪਾਂ ਧਰਦੇ ਹਾਂ ਹੁਣ ਚਾਹ।
ਮੈਨੂੰ ਵੀ ਦੇਈ ਅੰਮੀ ਗੁੜ।
ਨਹੀਂ ਪੁੱਤ, ਗੁੜ ਨਹੀਂ ਖਾਣਾ।
ਗੁੜ।
ਤੇ ਮੰਮੀ ਵਿਚਾਰੇ ਚੁੱਲ੍ਹੇ ਚ ਅੱਗ ਜੀ। ਵੈਸੇ ਤਾਂ ਬਾਹਰ ਆਪਾਂ ਪਾਣੀ ਗਰਮ ਧਰਿਆਗਾ ਤੇ ਗੱਲ ਕਰ ਉੱਥੇ ਜਾਮਣਾ ਤ੍ਰਿਪ ਤ੍ਰਿਪ ਕਰੀ ਜਾਣੀ ਆ। ਉੱਥੇ ਤਾਂ ਕੋਈ ਬੈਠਣ ਦਾ ਹਾਲ ਹੀ ਨਹੀਂ। ਆਪਣੇ ਇੱਥੇ ਚੁੱਲ੍ਹੇ 'ਚ ਮਚਾਉਣੇ ਆ, ਜਿੱਥੇ ਆਪਾਂ ਰੋਟੀ ਬਣਾਉਣੀ ਹੁੰਦੀ ਆ ਚੌਂਤਰੇ ਤੇ। ਤੇ ਨਾਲੇ ਬਹਿ ਕੇ ਚਾਹ ਪੀ ਲਾਂਗੇ, ਨਾਲੇ ਲਵਾਂਗੇ ਸੇਕ। ਮੰਮੀ, ਡੱਬੀ ਹੈਗੀ ਆ? ਲੱਭ ਜਾ ਭਰਾਵਾ। ਤੇ ਕੋਈ ਕੂੜੇ ਵਾਲਾ ਕੰਮ ਨਿਬੇੜਿਆ ਜੀ, ਅੱਠ ਵੱਜ ਗਏ ਤੇ ਆਪਾਂ ਅੱਜ ਅੱਗ ਮਚਾਈਏ। ਹਾਏ, ਨਾਸਾਂ ਚੋਂ ਪਾਣੀ ਆਉਣ ਲੱਗ ਜਾਂਦਾ, ਠੰਡ ਕਹਿੰਦੀ ਹੈਗਾ ਕੋਈ ਕਾਗਜ਼ ਪੱਤਰ?
ਆ ਲਿਆਓ।
ਕਾਗਜ਼ ਪੱਤਰ ਲੈ ਬੀਬੀ ਨੂੰ ਲਿਆ ਕੇ ਦੇਗੀ, ਉਹ ਡੱਬੇ ਚ ਲਿਆ ਦੇ, ਡਸਟਬਿਨ ਚ। ਲਓ ਜੀ, ਆਜੋ ਸਾਰੇ ਭੈਣ ਭਰਾ ਚਾਹ ਪੀ ਲਓ, ਨਾਲ ਸੇਕ ਲਓ, ਨਾਲੇ ਪੀ ਲਓ ਚਾਹ। ਬਸ ਫਿਰ ਲੱਗਦੇ ਆ ਕੰਮ ਧੰਦੇ, ਝਾੜੂ ਝੂੜੂ ਕੱਢਦੇ ਆ। ਤੇ ਅੱਜ ਇੰਨੀ ਧੁੰਦ ਸੀ, ਉਹ ਆਪਣੇ ਖੰਭੇ ਕੋਲੋਂ ਲਾਈਟ ਪੜਾਕੇ ਮਾਰੀ ਜਾਂਦੀ ਹੈ। ਤੇ ਕੱਪੜੇ ਮਸ਼ੀਨ 'ਚ ਹੁਣ ਲਾਈਟ ਆਊਗੀ ਫੇਰ ਪੈਣਗੇ।
ਮੈਂ ਜੀ ਖਾ ਲਓ, ਖਾ ਲਓ ਸਾਰੇ ਜਣੇ, ਨਾਲੇ ਚਾਹ ਪੀ ਲਓ, ਨਾਲੇ ਖਾ ਲਓ।
ਕਾਲੋ ਕਾਲੋ।
ਨਾਲੇ ਚਾਹ ਪੀ ਲਓ।
ਵਧੀਆ ਵਧੀਆ ਆਂਦੀ ਜਸ਼ਨ, ਦੇਖੋ ਜਮੇ ਹੀ ਕੁਛ ਨਹੀਂ ਦਿੰਦਾ। ਇਹ ਹੈ ਜੀ ਪਿੰਡਾਂ ਦੀ ਧੁੰਦ ਵਾਲੀ ਸਵੇਰ। ਦੇਖੋ ਆਹ ਮੌਜ ਬਣ ਗਈ ਮੰਮੀ ਹਨਾ ਆਪਾਂ ਨੂੰ।
ਹੋਰ
ਖੁੱਲਾ ਜਿਹਾ ਵਧੀਆ ਲੱਗਦਾ ਸੀ।
ਹੂੰ
ਖੁੱਲਾ ਜਿਹਾ।
ਵਧ ਹੁਣ ਸਾਨੂੰ ਸੁੱਖ ਹੋ ਗਿਆ ਬਾਲਣ ਦਾ ਸਾਰੇ ਪਾਸੇ ਦਾ।
ਤੇ ਹੋਰ ਅੱਗੇ ਰੋਟੀ ਰੋਟੀ ਪਕਾਉਂਦੇ, ਮੀਂਹ ਕਣੀ ਆ ਜਾਂਦੀ, ਚੱਕ ਲੋ ਸਮਾਨ ਰਸੋਈ 'ਚ। ਹਾਏ ਤਾਂ ਜਦੋਂ ਆਹ ਸੈਲਫ ਤਿਆਰ ਹੋ ਗਈ ਵਧੀਆ ਆਪਣੀ, ਤੇ ਚੁੱਲ੍ਹਾ ਆਪਣਾ ਇੱਥੇ ਆ ਜਾਊਗਾ, ਗੈਸ, ਫਿਰ ਹੋਰ ਵੀ ਮੌਜ ਬਣ ਜੂ।
ਹਜੇ ਚੌਂਤਰਾ ਰਹਿੰਦਾ ਲੋਟ ਕਰਨ ਵਾਲਾ।
ਹੋਰ ਹਜੇ ਇਹ 'ਚ ਘੋਲਗਾ ਪਾਉਣਾ। ਪਤਾ ਨਹੀਂ ਜਿੰਮੀ ਨਹੀਂ ਖਾ ਕੇ ਗਿਆ ਸ਼ੇਰੂ, ਦੋ ਬੁਰਕੀਆਂ ਜਿਹੀਆਂ ਛੱਡ ਗਏ। ਲੋ ਜੀ ਆਪਾਂ ਲਾਉਣ ਲੱਗ ਗਏ ਝਾੜੂ, ਤੇ ਅੱਜ ਤਾਂ ਜਮੀ ਨਹੀਂ ਹੱਥ ਖੁੱਲਦਾ, ਤੇ ਬਸ ਸਾਰੇ ਹੁੰਦੇ ਕੰਮ ਕਰੇ ਬਿਨਾਂ ਸਰਦਾ ਨਹੀਂ। ਤੇ ਹਵਾ ਚੱਲਦੀ ਹੈ ਨਾ ਮਾੜੀ ਮਾੜੀ, ਠੰਡ ਹੈ। ਬਸ ਹੁਣ ਪੋ ਫਿਰ ਚੜ ਜੂਗਾ ਜੀ ਕੱਲ੍ਹ ਨੂੰ, ਹੁਣ ਤਾਂ ਪਊਗੀ ਠੰਡ। ਇਹ ਤੋਂ ਪਹਿਲਾਂ ਤਾਂ ਆਪਾਂ ਨੂੰ ਪਤਾ ਹੀ ਨਹੀਂ ਲੱਗਿਆ ਕਿਹੜੀ ਠੰਡ ਪਈ ਹੈ ਹਨਾ ਵੀ ਜਸ਼ਨ? ਤੂੰ ਅੱਜ ਉਸ ਨੇ ਹੀ ਉੱਠ ਖੜਾ ਪੁੱਤ, ਤੇ ਖੇਤ ਜਾਣਾ ਸੀ,
ਹੂੰ ਹੂੰ
ਖੇਤ ਕੋਈ ਗਿਆ ਹੀ ਨਹੀਂ। ਹਵਾ ਨਾਲ ਪੁੱਠਾ ਹੀ ਆਉਂਦਾ ਕੂੜਾ, ਜਿੱਧਰੋਂ ਲੈ ਕੇ ਜਾਂਦਾ ਉੱਧਰ ਨਹੀਂ ਜਾਂਦਾ, ਪੁੱਠਾ ਹੀ ਹੈ। ਬਸ ਜੀ ਹੁਣ ਲਾ ਲਾਂਗੇ ਆਪਾਂ ਇਹ ਤੋਂ ਬਾਅਦ ਪੋਚੇ ਤੇ ਰੋਟੀ ਟੁੱਕ ਕਰਾਂਗੇ ਫਿਰ, ਕਿਉਂਕਿ ਹਜੇ ਤਾਂ ਹੁਣੀ ਪੀਤੀ ਚਾਹ। ਚਾਹ ਨਾਲ ਆਪਾਂ ਪੰਜੀਰੀ ਖਾ ਲੈਂਦੇ ਹਾਂ ਤੇ ਭੁੱਖ ਲੱਗਦੀ ਨਹੀਂ। ਬਸ ਫਿਰ ਰੋਟੀ ਪਕਾ ਲਾਂਗੇ। ਲਓ ਜੀ ਆਪਾਂ ਲਾਗੇ ਪੋਚੇ ਲਾਉਣ ਉਧਰ। ਬਸ ਇੱਕ ਤਾਂ ਆਪਣਾ ਬੈੱਡ ਵਾਲਾ ਕਮਰਾ ਹੁੰਦਾ ਹੈ, ਗੈਲਰੀ ਹੁੰਦੀ ਹੈ। ਸਵਾਦ ਚ ਕੱਲ ਮੈਂ ਲਾਤਾ ਸੀ ਪੇਟੀਆਂ ਵਾਲੀ ਚ, ਤੇ ਰਸੋਈ ਚ ਲੱਗਦਾ ਨਹੀਂ, ਉਹ ਚੌਂਤਰੇ ਤੇ ਵੀ ਨਹੀਂ ਲੱਗਦਾ। ਤੇ ਬਸ ਇਹ ਤੋਂ ਬਾਅਦ ਆਪਾਂ ਬੈਠਕ ਚ ਆ ਗਏ। ਮੈਂ ਕਿਹਾ ਨਿਬੇੜ ਹੀ ਦੇਵਾਂ ਜੀ ਕੰਮ, ਬਸ ਰੋ ਪੋਚੇ ਲਾ ਕੇ ਫੇਰ ਰੋਟੀ ਲੱਗੂ।
ਧੁੱਪ ਨਿਕਲ ਜੂਗੀ ਕਿ ਅੱਜ?
ਪਤਾ ਹੀ ਨਹੀਂ ਕੁਛ, ਕੱਲ ਨਹੀਂ ਨਿਕਲੀ, ਕੱਲ ਜਦੋਂ ਧੁੰਦ ਹੈ, ਅੱਜ ਕੀ ਪਤਾ ਨਿਕਲੂਗੀ ਨਾ।
ਚੱਕਦਾ ਤਾਂ ਹੈ ਚਾਨਣ ਜਿਹਾ ਤਾਂ ਹੁੰਦਾ, ਸਾਰਿਆਂ ਦੀ ਤੇ ਗੋਹੇ ਨਾਲ
ਚਾਨਣਾ ਜ਼ਿਆਦਾ ਹੁੰਦਾ ਹੈ ਨਾ।
ਚੱਕਦਾ ਤਾਂ ਹੈ ਤਾਂ
ਡਾਈ ਕੀਤੇ ਆ, ਡਾਈ ਕੀਤੇ ਆ।
ਕੀ ਹੋ ਗਿਆ?
ਉਹ ਦਾਈ ਕਰੇ ਗੋਹੇ ਨਾਲ ਲਿਬੜ
ਆਏ ਕਿਵੇਂ ਲਿਪੜ ਗਏ?
ਉੱਥੇ ਸੀ ਕੀੜੇ ਹੈਂ, ਉੱਥੇ ਸਲਵਾਰ ਥੱਲੇ ਡਿੱਗੀ ਵਿੱਚੋਂ ਟੰਗੀ ਸੀ ਤਾਂ ਮੈਂ।
ਹਾਂ ਲੱਗ ਗਿਆ।
ਹੋਰ ਲਾਉਣੇ ਪੈਣਗੇ, ਮੈਂ ਤਾਂ ਲਾਉਂਦੀ ਨਹੀਂ ਅੱਜ। ਮੇਰੀ ਭੈਣ ਨਾਲ ਪਿਆ।
ਲਓ ਜੀ ਠੰਡ 'ਚ ਔਖੇ ਤਾਂ ਹੈਗੇ ਆ ਪੋਚੇ ਲਾਉਣੇ, ਪਰ ਨਾ ਜਿੰਨਾ ਚਿਰ ਵੀ ਹੋਣਾ ਹੋਵੇ, ਸਾਫ ਸਫਾਈ ਨਾ ਕਰੀਏ ਨਾ, ਆਪ ਨੂੰ ਵੀ ਜਾਗ ਜੀ ਨਹੀਂ ਆਉਂਦੀ। ਲਓ ਜੀ ਅੱਜ ਹੈਗਾ ਐਤਵਾਰ ਦਾ ਦਿਨ ਤੇ ਜਸ਼ਨ ਆਪਣਾ ਦੁਰਮਟ ਨਾਲ ਕੁੱਟੀ ਜਾਂਦਾ ਮਿੱਟੀ। ਤੇ ਜਸ਼ਨ ਪਾਲਾ ਪੂਲਾ ਤਾਂ ਨਹੀਂ ਲੱਗਦਾ ਪੁੱਤ? ਕਿੰਨਾ ਕੁ ਭਾਰਾ ਇਹ ਤਾਂ ਹੌਲਾ, ਹਜੇ ਇੱਕ ਹੋਰ ਇਦੂ ਵੀ ਭਾਰਾ ਹੁੰਦਾ। ਮਾਮੇ ਕੇ ਪਿੰਡ ਜਾ ਕੁੱਟੀ ਸੀਗੀ ਅਸੀਂ, ਜਦੋਂ ਮਾਮੇ ਕੇ ਫਰਸ਼ ਲਾਉਣੀ ਸੀਗੀ, ਨਵਾਂ ਘਰ ਪਾਇਆ ਸੀ ਮੈਂ, ਤੇਰੇ ਮਾਮੇ ਨੇ, ਤੇਰੇ ਨਾਨੇ ਨੇ।
ਕਿੰਨਾ ਕੁ ਭਾਰਾ ਸੀ?
ਉਹ ਵਾਲਾ ਭਾਰਾ ਸੀ, ਉਹ ਵੱਡਾ ਸੀ।
ਵੱਡਾ ਹੋਊਗਾ ਪੰਜ।
ਹੂੰ, ਆਹ ਤਾਂ ਥੋੜਾ ਹੀ ਹੋਊਗਾ, ਮੈਨੂੰ ਲੱਗਦਾ ਦੋ ਕੁ ਕਿਲੋ ਦਾ ਹੋਊਗਾ ਨਾ।
ਨਹੀਂ ਨਹੀਂ।
ਹੈਂ? ਹੂੰ। ਲਓ ਜੀ, ਹੁਣ ਇਹਦੀ ਕਰਦੇ ਆ ਤਿਆਰੀ ਫਿਰ ਟਾਈਲਾਂ ਵਾਲੇ, ਪਰ ਉਹਨਾਂ ਦਾ ਪਤਾ ਨਹੀਂ ਨਾ, ਅੱਜ ਵੀ ਆ ਸਕਦੇ ਆ ਤੇ ਸਵੇਰੇ ਜਾਂ ਸਵੇਰੇ ਆਉਣਗੇ। ਬਸ ਜੀ ਆਪਾਂ ਲੱਗਦੇ ਆ ਰੋਟੀ ਤੇ ਮੰਮੀ ਲਾ ਰਹੇ ਆ ਬੋਕਰ,
ਮੌਸਮ ਦਾ
ਲਿਆਉਣ ਵਾਲੀ ਆ ਬੋਕਰ, ਛੋਟੀ ਹੋ ਗਈ।
ਭੂਆ ਤੋਂ ਹੁਣ ਲੱਗੇ ਲੱਗਦਾ ਭੀੜ ਹੋ ਗਈ।
ਬੋਕਰ ਤੇ ਝਾੜੂ ਦੋਨੇ, ਝਾੜੂ ਆਪਾਂ ਇਕੱਠੇ ਲਿਆਂਦੇ ਸੀ।
ਇਕੱਠੇ ਆਉਂਦੇ ਨੇ, ਇਕੱਠੇ ਆਏ ਸੀ ਕੋਲ ਝਾੜੂ।
ਹੂੰ। ਲਓ ਜੀ, ਪੋਚਿਆਂ ਵਾਲਾ ਕੰਮ ਆਪਾਂ ਨਿਬੇੜਤਾ, ਬਸ ਮੈਂ ਰੋਟੀ ਲੱਗਦੀ ਹਾਂ।
ਆ ਚੱਕਾ ਜਾਵੇ ਨਾ ਗੰਦ ਉੱਤੇ ਦਾ ਸਾਲ ਕੇ ਡੂਢ ਸਾਲ ਹੋ ਗਿਆ ਪਏ।
ਹੋਰ ਹੂੰ।
ਇਸੇ ਨੂੰ ਆਖੋ ਜੀ ਪਵਾਓ ਪਹਿਲਾਂ, ਹਾੜੇ ਚ ਪਾਉਣਾ ਉਹ ਫਰਸ਼ ਚ ਪਸ਼ੂਆਂ ਵਾਲੀ।
ਹਾਂ, ਹੁਣ ਤਾਂ ਇੱਕ ਸਾਲ ਹੋਰ ਸਹੀ, ਫਿਰ ਇੱਥੇ ਵੀ ਲੱਗ ਹੀ ਜਾਊਗੀ ਫਰਸ਼। ਰੇਤੇ ਵਾਲਾ ਕੰਮ ਤਾਂ ਉਹ ਹੋ ਜਾਊਗਾ।
ਹਾੜੀ ਵੇਲੇ ਵੇਖ ਲਾਂਗੇ, ਛੇ ਮਹੀਨੇ ਹੋਰ।
ਹੋਰ ਹਜੇ ਭੈਣ ਭਰਾ ਆਖੀ ਜਾਂਦੇ ਸੀ, ਕਹਿੰਦੇ ਰਸੋਈ ਪਲਾਸਟਰ ਕਰਾਓ ਹਜੇ।
ਚਲੋ ਵੇਖਾਂਗੇ ਜੀ, ਹੁਣ ਇੰਨਾ ਨਹੀਂ, ਆਪਦਾ ਹੱਥ ਵੀ ਦੇਖਾਂਗੇ।
ਹੋਰ ਸਹੀ ਹੈ, ਆਪਦਾ ਫਿਰ ਛੇ ਮਹੀਨੇ ਵੀ ਕੱਢਣੇ, ਫਿਰ ਆ ਤੰਗ ਹੋ ਜਾਂਗੇ, ਫਿਰ ਕੀ ਫਾਇਦਾ ਥੋੜ੍ਹੀ ਹੈ।
ਹੋਰ ਫਿਰ ਛੇ ਮਹੀਨੇ ਵੀ ਕੱਢਣੇ ਆ ਅਸੀਂ, ਫਿਰ ਹਾੜੀ ਵੇਲੇ ਵੇਖ ਲਾਂਗੇ ਜਾਂ ਵਿਹੜੇ ਚ ਲਵਾਈ, ਫਿਰ ਉਦੋਂ ਇਹਨੂੰ ਪਲਾਸਟਰ ਕਰਾ ਦਾਂਗੇ।
ਹੂੰ। ਫੇਰ ਕਰਾ ਲਾਂਗੇ। ਹਾਂ ਹਾਂ
ਸਾਨੂੰ ਆਏ ਆ ਵੀ ਸਾਨੂੰ ਫਿਰ ਚਾਰ ਦਿਨਾਂ ਨੂੰ ਜਦੋਂ ਅਸੀਂ ਘਰ ਪਾਇਆ ਵੀ ਉਦੋਂ ਸਾਨੂੰ ਰਸੋਈ ਫਿਰ ਚੱਕਣੀ ਪਊ।
ਹਾਂ, ਵੀ ਦੇੜਨੀ ਪਊਗੀ ਸਾਨੂੰ ਰਸੋਈ ਉਦੋਂ ਵੀ, ਅਸੀਂ ਤਾਂ ਨਹੀਂ ਇੰਨਾ ਖਰਚਾ ਕਰਦੇ ਵੀ ਘਰ ਹੁਣ ਆਏ ਆ ਵੀ ਸੁੱਖਣਾ ਜਵਾਕ ਗੱਭਰੂ ਹੋਈ ਜਾਂਦਾ ਹਨਾ, ਘਰ ਤਾਂ ਬਣਾਉਣਾ ਹੀ ਪੈਣਾ।
ਹਾਂ, ਫਿਰ ਉਹਦੇ ਤੇ ਖਰਚਾ ਕਰਕੇ ਤੇ ਫਿਰ ਫਿਰ ਚੱਕਣੀ ਪਊਗੀ, ਫਿਰ ਉਹ ਖਰਚੇ ਕਰੇ ਤਾਂ ਕੋਈ ਫਾਇਦਾ ਨਹੀਂ।
ਹਾਂ, ਵੀ ਹੁਣ ਦੋ ਵਰਿਆਂ ਨੂੰ ਤਿੰਨ ਵਰਿਆਂ ਨੂੰ ਵਧੀਆ ਘਰ ਪਾਉਣਾ ਤਾਂ ਪੈਣਾ ਹੀ ਹੈ।
ਤਾਂ ਕਰਕੇ ਅਸੀਂ ਹੋਰ ਸਾਨੂੰ ਹੁਣ ਉਹਦੇ ਤੇ ਇੰਨਾ ਖਰਚਾ ਕਰਕੇ ਕੀ ਫਾਇਦਾ,
ਤੇ ਵੀ ਚਲੋ ਉਹਨਾਂ ਚਿਰ। ਹਾਂ।
ਤਾਂ ਅਸੀਂ ਥੋੜਾ ਚੁੱਪ ਕਰੀ ਬੈਠੇ ਹਾਂ ਵੀ ਚੱਲ ਚੱਕਣੀ ਤਾਂ ਪੈਣੀ ਆ ਉਹ।
ਹੂੰ ਹੂੰ। ਹਾਂ ਹਾਂ। ਲਓ ਜੀ।
ਫਿਰ ਰਸੋਈ ਵੀ ਨਾਲ ਹੀ ਬਣੂਗੀ, ਗਾਂਹ ਬਣੂਗੀ ਜਦੋਂ ਉੱਥੇ ਕਮਰਾ ਪੈ ਗਿਆ।
ਹਾਂ ਹਾਂ, ਰਸੋਈ ਫਿਰ ਆਪਾਂ ਨੂੰ ਉਰੇ ਬਣਾਉਣੀ ਪਊਗੀ, ਚੱਕਣੀ ਪਊਗੀ ਉੱਥੋਂ।
ਹੋਰ
ਚਲੋ ਜੀ, ਮੈਂ ਲੱਗ ਜਾ ਰੋਟੀ ਤੇ ਫਿਰ ਮੰਮੀ ਕੂੜਾ ਕੂੜਾ ਸੱਟ ਕੇ ਤੇ ਫਿਰ ਸਾਰੇ ਖਾ ਲੈਣਗੇ। ਡੈਡੀ ਵੀ ਹੈ ਨਹੀਂ ਹਜੇ, ਖੇਤ ਕੰਨੀ ਗਏ ਆ ਡੈਡੀ।
ਲੀੜੇ ਰਹਿ ਗਏ।
ਹੋਰ ਅੱਜ ਕੱਪੜੇ ਰਹਿ ਗਏ ਲਾਈਟ ਬਿਨਾਂ।
ਮੈਂ ਆਖਿਆ।
ਲਓ ਜੀ, ਆਪਾਂ ਲੱਗ ਗਏ ਰੋਟੀ, ਟਾਈਮ ਪੌਣੇ ਕੁ ਦਸ ਦਾ ਹੋ ਗਿਆ। ਬਸ ਹੁਣ ਖਾ ਲੈਣਗੇ ਸਾਰੇ, ਛਕ ਲੈਣਗੇ ਗਰਮ ਗਰਮ ਰੋਟੀ। ਫਿਰ ਮੈਂ ਤੇ ਮੰਮੀ ਤੇ ਇੱਥੇ ਬਹਿ ਕੇ ਖਾ ਲਾਂਗੇ ਚੁੱਲ੍ਹੇ 'ਤੇ। ਤੂੰ ਭਾਈ ਹੁਣੀ ਖਾਏਗਾ?
ਹੂੰ, ਠਹਿਰ ਕੇ।
ਕਿੰਨਾ ਕੁ ਰਹਿ ਗਿਆ ਤੇਰਾ ਕੰਮ?
ਹਜੇ ਤਾਂ ਕੀਤਾ ਹੀ ਕੀ।
ਕੋਈ ਨੀ, ਕਰੀ ਜਾਈ, ਅੱਜ ਤੇਰੇ ਕੋਲ ਸਾਰਾ ਦਿਨ।
ਪੜੂੰਗਾ ਮੈਂ।
ਪੜ੍ਹਨਾ ਵੀ ਹੈ ਸੱਚ ਦਾ, ਪੇਪਰ ਵੀ ਹੈ।
ਵਾਲ ਵੀ ਕਟਾ ਕੇ ਆਊਂਗਾ।
ਵਾਲ ਵੀ ਕਟਾ ਕੇ ਆਉਣੇ। ਖੁਰਕ ਫੇਰ ਹੋਈ ਜਾਂਦੀ ਸੀ ਰਾਤ ਤੇਰੇ ਹਨਾ, ਵਾਲ ਵੱਧ ਜਾਂਦੇ ਜਦੋਂ ਤੇਰੇ ਉਦੋਂ ਖੁਰਕ ਹੁੰਦੀ ਆ ਸਿਰ 'ਚ।
ਲਓ ਜੀ, ਮੈਂ ਤਾਂ ਸ਼ਾਲ ਲਾਤਾ, ਬਾਹਲਾ ਭਾਰਾ ਸ਼ਾਲ ਹੈ ਮੇਰਾ ਇਹ, ਨਿੱਘਾ ਬਹੁਤ ਜ਼ਿਆਦਾ ਹੈ ਤੇ ਨਾ ਫੌਜਾ ਨਹੀਂ ਪੈਂਦਾ ਸੀ, ਰੋਟੀ ਨਹੀਂ ਪੈਂਦੀ ਸੀ, ਉਹ ਵੀ ਗਰਮੈਸ਼ ਜਿਹੀ ਆਉਂਦੀ ਇੱਥੇ। ਤੇ ਫਿਰ ਜਦੋਂ ਪੋਚੇ ਪੁੱਚੇ ਲਾ ਕੇ ਹਟਦੇ ਆ ਨਾ, ਉਦੋਂ ਗਰਮੈਸ਼ ਜਿਹੀ ਆਉਣ ਲੱਗ ਜਾਂਦੀ ਝਾੜੂ ਪੋਚੇ ਨਾਲ। ਬਸ ਜੀ, ਹੁਣ ਲਾ ਦਾਂਗੇ ਆਪਾਂ ਪੰਦਰਾਂ ਮਿੰਟਾਂ 'ਚ ਪ੍ਰਸ਼ਾਦੇ। ਫਿਰ ਅੱਜ ਆਪਾਂ ਤੁਹਾਡੇ ਨਾਲ ਜ਼ੁਕਾਮ ਵਾਲੀ ਦਵਾਈ ਦੀ ਵੀਡੀਓ ਸ਼ੇਅਰ ਕਰਾਂਗੇ। ਅੱਜ ਨਹੀਂ ਆਉਂਦੀ, ਕੱਲ੍ਹ ਨੂੰ ਆ ਜੂਗੀ ਸਵੇਰੇ। ਅੱਜ ਤਾਂ ਪੱਕਾ ਹੀ ਬਣਾਉਂਗੀ ਤੇ ਵੀਡੀਓ ਤੁਹਾਡੇ ਭੈਣ ਭਰਾਵਾਂ ਨਾਲ ਸ਼ੇਅਰ ਕਰਾਂਗੇ, ਹਨਾ ਜਸ਼ਨ? ਲਓ ਜੀ, ਟਾਈਮ ਸਾਢੇ ਕੁ ਬਾਰਾਂ ਦਾ ਹੋ ਗਿਆ। ਜਸ਼ਨ ਆਪਣਾ ਚੱਲਿਆ ਟਾਈਲਾਂ ਲੈਣ ਤੇ ਸ਼ਾਇਦ ਕੱਲ ਨੂੰ ਕੱਲ ਨੂੰ ਆ ਦੇ ਮਿਸਤਰੀ ਆਉਣ ਨੂੰ, ਕੱਲ ਨੂੰ ਨਹੀਂ ਤਾਂ ਆ ਜਾਣਗੇ, ਪਰਸੋਂ ਆ ਜਾਣਗੇ। ਚਲੋ ਆ ਹੀ ਜਾਣਗੇ ਇੱਕ ਦਿਨ ਤਾਂ। ਜਸ਼ਨ ਜਾਂਦਾ ਤੇ ਡੈਡੀ ਜਾਂਦੇ ਆ ਸਾਡੇ, ਦਾਦਾ ਪੋਤਾ ਲੈਣ ਜਾਂਦੇ ਆ ਟਾਈਲਾਂ। ਆ ਜਾ। ਲਓ ਜੀ, ਜਸ਼ਨ ਆਪਣਾ ਚੱਲਿਆ ਟਾਈਲਾਂ ਲੈਣ ਕਾਲਾਂ ਵਾਲੀ ਸੇ। ਦਾਦਾ ਪੋਤਾ ਜਾਂਦੇ ਆ ਜੀ ਦੋਨੇ। ਕੱਲ ਨੂੰ ਆਦੇ ਆਉਣ ਨੂੰ, ਕੱਲ ਨੂੰ ਨਹੀਂ ਤਾਂ ਪਰਸੋਂ ਆ ਜਾਣਗੇ ਟਾਈਲਾਂ ਲਾਉਣ ਵਾਲੇ। ਦੇਖਦੇ ਆ ਜਸ਼ਨ ਜਸ਼ਨ ਕਹੇ ਜੀਆਂ ਟਾਈਲਾਂ ਲੈ ਕੇ ਆਊ। ਲਓ ਜੀ, ਡੈਡੀ ਦਾ ਫੋਨ ਆ ਗਿਆ ਤੇ ਉਹਨਾਂ ਨੇ ਫੋਟੋਆਂ ਜਿਹੀਆਂ ਭੇਜੀਆਂ ਸੀ ਸਾਨੂੰ, ਵਧੀਆ ਜਿਹੀਆਂ ਨਹੀਂ ਲੱਗੀਆਂ। ਡੈਡੀ ਕਹਿੰਦੇ ਪਤਾ ਜਿੱਦਾਂ ਮੋਬਾਈਲ ਤੇ ਕਲੀਅਰ ਨਹੀਂ ਆਉਂਦੀਆਂ। ਤੇ ਫਿਰ ਡੈਡੀ ਨੇ ਫੋਨ ਕਰਤਾ, ਕਹਿੰਦੇ ਤੂੰ ਤੇ ਕਹਿੰਦੇ ਜਸ਼ਨ ਦੇ ਡੈਡੀ ਨੂੰ, ਤੇ ਕਹਿੰਦੇ ਤੁਸੀਂ ਤੂੰ ਤੇ ਲਖਵੀਰ ਦੋਨੇ ਆ ਜਾਓ, ਤੇ ਕਹਿੰਦੇ ਦਸ ਮਿੰਟਾਂ ਦਾ ਕੰਮ ਆ ਆਉਣ ਜਾਣ ਤੇ, ਵੀਹ ਮਿੰਟ ਲੱਗਦੇ ਆ ਜੀ ਆਪਾਂ ਨੂੰ ਕਾਲੇ ਵਾਲੀ ਆਉਣ ਜਾਣ ਤੇ, ਦਸ ਮਿੰਟਾਂ 'ਚ ਆਪਾਂ ਕਾਲੇ ਵਾਲੀ ਪਹੁੰਚ ਜਾਂਗੇ। ਤੇ ਕਹਿੰਦੇ ਉੱਥੇ ਆ ਆ ਜਾਓ, ਕਹਿੰਦੇ ਫਿਰ ਉੱਥੇ ਵੀ ਟਾਈਲਾਂ ਟੂਲਾਂ ਦੇਖ ਕੇ ਆਪ ਹੀ ਸਿਲੈਕਟ ਕਰ ਲਓ ਕਹਿੰਦੇ। ਤੇ ਦਾਦਾ ਪੋਤਾ ਸਾਨੂੰ ਉਡੀਕੀ ਜਾਂਦੇ ਆ, ਹੁਣ ਅਸੀਂ ਚੱਲਦੇ ਆ, ਆ ਕੇ ਚਾਹ ਪਾਣੀ ਆ ਕੇ ਪੀਵਾਂਗੇ, ਹੁਣ ਤਾਂ ਦੋ ਦਾ ਟਾਈਮ ਹੋ ਗਿਆ। ਤੇ ਬਸ ਜਿਹੜੇ ਮੈਂ ਆਹ ਸੂਟ ਸੀ ਉਹੀ ਪਾ ਲਿਆ, ਨਾਲ ਸ਼ਾਲ ਲੈ ਲਿਆ। ਮੰਮੀ ਨੇ ਲੜਦੀ ਲੜ ਕੇ ਮੈਨੂੰ ਸ਼ਾਲ ਦਵਾਇਆ। ਮੰਮੀ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤਾਂ ਹਜੇ ਨਹਾਉਣ ਵਾਲੀ ਪਈ।
ਮੰਮੀ ਮੈਂ ਨਾ ਕੇਸੀ ਨਹਾਤੀ ਸੀ, ਵਾਲ ਵੀ ਸੁੱਕੇ ਨਹੀਂ ਮੇਰੇ ਹਜੇ। ਮੰਮੀ ਕਹਿੰਦੀ ਸ਼ਾਲ ਲੈ ਜਾ, ਆ ਕੇ ਆਖੇਂਗੀ ਸਿਰ ਦੁਖਦਾ ਸਿਰ ਦੁਖਦਾ।
ਨਹੀਂ ਤਾਂ ਮੋਟਰਸਾਈਕਲ ਲੈ ਜਾਓ, ਨਹੀਂ ਪਹੁੰਚਦੀ ਤੇ ਇਹ ਹੈਂ ਮੋਟਰਸਾਈਕਲ ਲੈ ਜਾਓ ਫਿਰ।
ਮੋਟਰਸਾਈਕਲ ਲੈ ਜਾਂਦੇ ਆ।
ਪੁਲਿਸ ਵਾਲੇ ਨਾਲ ਖੜੇ ਹੋਣ।
ਚਲੋ ਫਿਰ ਜੀ ਮੋਟਰ ਸਕੂਟਰੀ ਤੇ ਚੱਲਾਂਗੇ। ਊਂ ਤਾਂ ਚਾਰਜ ਹੀ ਹੈ ਇਹ, ਇੱਕ ਹੀ ਗੇੜਾ ਲਾਇਆ ਇਹਨੇ। ਚਲੋ ਜੀ ਚੱਲੀਏ ਫਿਰ, ਤੇ ਹੋ ਸਕਿਆ ਆਪਾਂ ਤੁਹਾਨੂੰ ਦਿਖਾਵਾਂਗੇ ਟਾਈਲਾਂ। ਤੇ ਬੂਟ ਪਾ ਲਏ ਨਵੇਂ ਆਪਾਂ, ਤੇ ਜਾਟਕ ਵਾਲੀ ਆਪਾਂ ਆਹ ਵਾਲੀ ਸਵੈਟਰ ਤੇ ਸ਼ਾਲ ਲੈ ਲਿਆ ਨਵਾਂ, ਤੇ ਟੋਪੀ ਨਹੀਂ ਮੈਂ ਲਈ, ਮੈਂ ਕਿਹਾ ਭੈੜੀ ਲੱਗਦੀ ਐ, ਇੰਨਾ ਕੀ ਉਹ ਕਰਨ ਨੂੰ। ਤੇ ਵੈਸੇ ਸ਼ਾਲ ਲਊਂਗੀ ਸਮਾਰ ਕੇ, ਕਿਉਂਕਿ ਵਾਲ ਮੇਰੇ ਗਿੱਲੇ ਆ, ਫਿਰ ਹਵਾ ਵੱਜਦੀ ਹੈ ਤਾਂ ਸਿਰ ਤਾਂ ਮਾੜੇ ਨਾਲ ਦੁਖਣ ਲੱਗ ਜਾਂਦਾ। ਮੈਂ ਸਲਾਹ ਕਰ ਹੁਣ ਨਾ ਸਿਰ ਨਹਾ ਕੇ ਸਲਾਹ ਕਰੀ ਸੀ, ਮੈਂ ਕਿਹਾ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਦਵਾਈਆਂ ਵਗੈਰਾ ਸਾਰੀਆਂ ਲਿਆਂਦੀਆਂ ਪਈਆਂ। ਤੇ ਬਸ ਫਿਰ ਹੁਣ ਆਪਾਂ ਨੂੰ ਉੱਧਰ ਜਾਣਾ ਪੈ ਗਿਆ।
ਚਲੋ ਜੀ, ਚੱਲਦੇ ਆ, ਫਿਰ ਤੁਹਾਨੂੰ ਦਿਖਾਵਾਂਗੇ ਉੱਥੇ। ਆਪਾਂ ਪਹੁੰਚ ਗਏ ਟਾਈਲਾਂ ਵਾਲੀ ਸ਼ਾਪ ਤੇ, ਤੇ ਕਰਦੇ ਆ ਸਿਲੈਕਟ ਆਪਾਂ ਇੱਥੋਂ। ਡੈਡੀ ਹੋਰੇ ਆਉਂਦੇ ਆ ਇੱਥੇ, ਹੋ ਆਉਂਦੇ ਆ। ਇੱਧਰ ਖੜਾ ਆਪਣਾ ਟਰੈਕਟਰ। ਲਓ ਜੀ, ਆ ਗਏ ਆਪਾਂ। ਇਹ ਵੀ ਸੇਮ ਜਿਹੇ ਲੱਗਦੇ ਆ। ਕਰਦੇ ਆ ਆਪਾਂ ਸਿਲੈਕਟ, ਫਿਰ ਤੁਹਾਨੂੰ ਦਿਖਾਵਾਂਗੇ ਕਿਹੜੀ ਲੈ ਕੇ ਚੱਲਾਂਗੇ ਤੇ ਕਿਹੜੀ ਨਹੀਂ।
ਆਹ ਸੋਹਣੀਆਂ ਲੱਗੀਆਂ।
ਕਿਹੜੀਆਂ ਤੇ ਦਿਖਾ ਦੇਣਗੇ ਬਾਕੀ ਕੱਢ ਕੇ। ਉਹ ਨੀਚੇ ਹੋਰ ਹੈਗੀ ਹੈ। ਹੂੰ ਹਾਂ ਹਾਂ ਹੀ ਮੈਂ ਆਦੀ ਸੀ। ਕਿੰਨਾ ਕੋਲੇ ਰੇਟ? ਤੁਸੀਂ ਪਹਿਲਾਂ ਇੱਥੇ ਹੀ ਆਏ ਹੋ?
ਦੋ ਹੀ ਚਾਰ ਹੋਣੀ ਕਿ ਭਾਜੀ? ਦੋ ਚਾਰ ਹੋਣੀ ਕਿ ਬਾਰਾਂ ਚੌਵੀ? ਬਾਰਾਂ ਚੌਵੀ ਹੋਣੀ। ਬਾਰਾਂ ਹੁਣ ਕਰ ਲਗੇ ਵੀ ਸਾਰੇ।
ਲਓ ਜੀ, ਆਪਾਂ ਘਰੇ ਆਇਆਂ ਨੂੰ ਹੋ ਗਏ ਵੀਹ ਮਿੰਟ, ਵੀਹ ਪੱਚੀ ਮਿੰਟ ਹੋ ਗਏ ਤੇ ਦੇਖ ਆਏ ਆਪਾਂ ਟਾਈਲਾਂ ਤੇ ਸਿਲੈਕਟ ਕਰੇ। ਡੈਡੀ ਵਰਗੇ ਲੈ ਕੇ ਆਉਣਗੇ, ਫਿਰ ਆਪਾਂ ਤੁਹਾਡੇ ਨੂੰ ਦਿਖਾਵਾਂਗੇ, ਪਰ ਹੋ ਜਾਣਗੇ ਸ਼ਾਇਦ ਲੇਟ ਹੀ। ਤੇ ਆ ਕੇ ਹੋਰ ਸਬਜ਼ੀ ਤਾਂ ਪਈ ਸੀਗੀ, ਆਲੂ ਮਟਰ, ਪਰ ਟਾਈਮ ਲੱਗ ਜਾਂਦਾ, ਲੇਟ ਬਹੁਤ ਜ਼ਿਆਦਾ ਹੋ ਗਏ ਸੀਗੇ। ਸਾਢੇ ਚਾਰ ਆਏ ਆ ਘਰੇ ਤੇ ਫਿਰ ਮੈਂ ਮੂੰਗੀ ਮਸਰੀ ਧਰਤੀ ਤੇ ਭਾਂਡੇ ਭੁੰਡੇ ਚੱਕੇ ਆ ਕੇ ਚਾਹ ਮੰਮੀ ਨੇ ਕਰ ਰੱਖੀ ਸੀ। ਮੰਮੀ, ਪਾਲਾ ਨਹੀਂ ਲੱਗਦਾ?
ਪਾਲਾ ਨਾ ਕਿਤੇ ਨਹੀਂ ਲੱਗਦਾ ਪਹਿਲਾਂ ਸੀਗਾ, ਫਿਰ ਮੈਂ ਕੰਮ ਕੰਮ ਕਰਕੇ ਨਾ ਹੁੰਦਾ
ਹੂੰ ਮੈਂ ਤਾਂ ਜਮਾ ਲੱਤਾਂ ਠਰ ਗਈਆਂ, ਤੁਰਤਰੀਆਂ ਜਿਹੀਆਂ ਉੱਠੀਆਂ ਨਹੀਂ।
ਠਰੀਆਂ ਨੂੰ ਉਹਦਾ ਕਰਕੇ ਆ। ਤੱਤੇ ਪਾਣੀ ਨਾਲ ਧੋਲਾ ਇੰਨੀ ਇੰਨੀਆਂ ਤੱਤੇ ਪਾਣੀ ਇੱਥੇ ਉੱਤਰ ਧੋਲਾ, ਨਾਲ ਦੀ ਨਾਲ ਪਾਲਾ ਲੈ ਜੂਗਾ ਗੋਡਿਆਂ ਤੇ ਕਰ।
ਹੂੰ ਹੈ ਤੇ ਹੋਰ ਤੇ ਸਕੂਟਰੀ ਤੇ ਕੋਈ ਉਹ ਨਹੀਂ। ਅੱਗੇ ਜਸ਼ਨ ਦਾ ਆਖਣ ਲੱਗ ਜਾਂਦਾ, ਮੰਮੀ ਕਾਰ ਹੋਵੇ, ਠੰਡ ਵਿੱਚ ਤਾਂ ਔਖਾ ਬਹੁਤ ਹੋ ਜਾਂਦਾ ਇਸ।
ਜੀ ਤਾਂ ਕਰਦਾ ਸਭ ਕੁਛ।
ਉਹੀ ਤਾਂ ਗੱਲ ਹੈ। ਤੇ ਬਾਕੀ ਮੰਮੀ ਫੋਟੋ ਖਿੱਚਣਾ ਭੁੱਲ ਗਏ ਜੀ। ਵੀਡੀਓ ਦੋ ਇੱਕ ਦੋ ਥਾਂ ਤੇ ਤਾਂ ਬਣਾਈ ਆਪਾਂ, ਬਣਾਈ ਹੈ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ, ਪਰ ਜਿੱਥੋਂ ਲਈ ਆ ਉੱਥੇ ਵੀਡੀਓ ਨਹੀਂ ਬਣਾਈ ਆਪਾਂ ਵੀ ਕਿਹੜੀ ਲਈ ਆ। ਆਪਾਂ ਤੁਹਾਨੂੰ ਉਹ ਜਦੋਂ ਆਏ ਫੇਰ ਹੀ ਦਿਖਾਵਾਂਗੇ। ਹੁਣ ਤਾਂ ਖੈਰ ਡੱਬਿਆਂ 'ਚ ਪੈਕ ਕਰਕੇ ਆਉਣਗੇ, ਬਸ ਇੱਕ ਦੋ ਦਿਨਾਂ ਤੱਕ ਲਾ ਦੇਣਗੇ, ਉਹ ਤਾਂ ਆ ਹੀ ਜਾਣਗੇ ਭਾਈ ਕੱਲ੍ਹ ਨੂੰ ਨਾ।
ਇਹ ਕੀ ਪਤਾ ਤੜਕੇ ਆ ਜਾ।
ਹਾਂ, ਹੋ ਸਕਦਾ ਆ ਜਾਣ ਤੜਕੀ, ਨਾ ਆਉਣ।
ਨਹੀਂ, ਉਹ ਤਾਂ ਲਿਆਓ, ਅਸੀਂ ਤਾਂ ਆ ਜਾਂਗੇ।
ਹਾਂ ਹਾਂ ਤੇ ਚਲੋ ਅੱਜ ਟਾਈਲਾਂ ਵਾਲਾ ਕੰਮ ਵੀ ਜਿਹੜਾ ਕਿ ਫਤਿਹ ਹੋ ਗਿਆ ਹਨਾ, ਨੀ ਫਿਕਰ ਜਿਹਾ ਨਿਬੜ ਗਿਆ ਵੀ ਆ ਜਾਣਗੀਆਂ। ਚਲੋ ਘਰੇ ਫੋਨ ਕਰਿਆ ਸੀ ਡੈਡੀ ਵਰਗਿਆਂ ਨੂੰ, ਉਹ ਕਹਿੰਦੇ ਅਸੀਂ ਵੀ ਉਹਨਾਂ ਦੇ ਜਿਨ੍ਹਾਂ ਦਾ ਆਪਾਂ ਲੈ ਕੇ ਆਂਦਾ ਟਾਈਲਾਂ ਵਾਲਿਆਂ ਦੇ ਗੋਦਾਮ ਚ ਆ, ਕਹਿੰਦੇ ਵੀ ਸਾਰਾ ਸਮਾਨ ਧਰੀ ਜਾਂਦੇ ਆ। ਤੇ ਬਸ ਇਹ ਆਪਣੀ ਦਾਲ ਸਬਜ਼ੀ ਬਣ ਜੇ ਤਾਂ ਫਿਰ ਮੈਂ ਧਾਰਾਂ ਧੁਰਾਂ ਵੱਢਣੀ ਹੁੰਦੇ ਆ। ਤੇ ਮੈਂ ਲੈ ਕੇ ਆਉਂਦੀ ਸੀਗੀ ਧਨੀਆ, ਧਨੀਆ ਪਾ ਲਈਏ, ਮੈਂ ਕਿਹਾ ਮੂੰਗੀ ਦਾਲ ਬਣਾਈਏ। ਤੇ ਅੱਜ ਤਾਂ ਤੜਕਾ ਦੂਜੂ ਲਾਇਆ ਚੀਰ ਕੇ ਜੀ। ਤੇ ਲਸਣ ਲਸਣ ਨਹੀਂ ਅੱਜ ਛਿੱਲੀ, ਲਸਣ ਲਸਣ ਨਹੀਂ ਕੁੱਟੀ ਕਿਉਂਕਿ ਲੇਟ ਬਹੁਤ ਜ਼ਿਆਦਾ ਹੋ ਜਾਂਗੇ, ਠੰਡ ਹੈ ਜੀ। ਇੱਕ ਮੇਰੀਆਂ ਲੱਤਾਂ ਠਰ ਗਈਆਂ, ਹੋਰ ਹੀ ਤੁਰਤਰੀ ਜਿਹੀ ਉੱਠੀ ਜਾਂਦੀ ਹੈ। ਤੇ ਦੋ ਤਿੰਨ ਥਾਂ ਤੇ ਗਏ ਜੀ, ਜੀ ਬਹੁਤ ਹੀ ਜ਼ਿਆਦਾ ਸੋਹਣੀਆਂ ਸੋਹਣੀਆਂ ਤੋਂ ਸੋਹਣੀਆਂ ਟਾਈਲਾਂ ਪਈਆਂ, ਪਰ ਜਿਹੜੀ ਕਿ ਮਹਿੰਗੀ ਹੈ ਟਾਇਲ ਹੈ ਨਾ, ਜਿਵੇਂ ਜਿਵੇਂ ਟਾਇਲ ਦੇ ਵਿੱਚ ਜ਼ਿਆਦਾ ਚਮਕ ਹੈ, ਜਿਹੜੀ 'ਚ ਜ਼ਿਆਦਾ ਸ਼ਾਈਨਿੰਗ ਜੀ ਹੈ, ਉਹ ਜ਼ਿਆਦਾ ਮਹਿੰਗੀ ਹੈ, ਅਤੇ ਬਾਕੀ ਸਾਈਜ਼ ਦੇ ਹਿਸਾਬ ਨਾਲ ਮਹਿੰਗੀ ਹੈ। ਅਤੇ ਪੈਸਾ ਚਾਹੀਦਾ ਜੀ, ਕੁਛ ਮਰਜ਼ੀ ਲੈ ਲਓ ਹੈ ਨਾ। ਦੇਖਿਆ ਐਡੇ ਐਡੇ ਸੋਹਣੇ ਸ਼ੈਂਕ ਪਏ, ਐਂ ਲੱਗਿਆ ਆਹ ਆਹ ਲੈ ਲਈਏ, ਆਹ ਲੈ ਲਈਏ। ਅਤੇ ਸ਼ੈਂਕ ਜਸ਼ਨ ਦੇ ਡੈਡੀ ਆਂਹਦੇ ਮੈਂ ਫੇਰ ਲਿਆਉਂਗਾ, ਕਹਿੰਦੇ ਕਿ ਆਪਾਂ ਟਾਈਲਾਂ ਟਾਈਲਾਂ ਲਵਾਈਏ। ਕਹਿੰਦੇ ਮੈਂ ਤਾਂ ਕਿਹਾ ਸੀ, ਮੈਂ ਕਿਹਾ ਹੁਣ ਦੇਖ ਲੈਂਦੇ ਹਾਂ, ਫਿਰ ਕਹਿੰਦੇ ਕੋਈ ਨਹੀਂ ਮੈਂ ਆਪੇ ਲੈ ਜੂ। ਮੈਂ ਕਿਹਾ ਠੀਕ ਆ। ਅਤੇ ਪਤਾ ਨਹੀਂ ਜੀ ਅੱਜ ਤਾਂ ਕਿੱਡੀ ਕੁ ਲੰਮੀ ਵੀਡੀਓ ਬਣ ਗਈ, ਕਿੱਡੀ ਕੁ ਨਹੀਂ। ਹੁਣ ਤਾਂ ਹੋਰ ਹੀ ਹੋਈ ਜਾਂਦਾ, ਐਂ ਲੱਗਦਾ ਵੀ ਵੀ ਦੋ ਦੋ ਕੰਮ ਕਰਕੇ ਕਰਕੇ ਦੇ ਕਮਰੇ 'ਚ ਵੜਦੀ ਹੈ ਨਾ, ਠੰਡ ਬਹੁਤ ਜ਼ਿਆਦਾ ਹੈ। ਬਾਕੀ ਕੱਲ੍ਹ ਨੂੰ ਸੰਗਰਾਂਦ ਦਾ ਦੇ ਲੱਗ ਜੂਗੀ ਪੋਹ ਦੀ। ਦੇਖੋ ਆਪਣਾ ਧਨੀਆ ਹੁਣ ਕਿੱਡਾ ਸੋਹਣਾ ਹੋਇਆ। ਤੇ ਚਲੋ ਜੀ ਆਪਾਂ ਤੋੜ ਲਈਏ ਧਨੀਆ। ਤੇ ਜਸ਼ਨ ਦੇ ਡੈਡੀ ਤੂੜੀ ਲਈ ਜਾਂਦੇ ਆ। ਸੂਰਜ ਦੇਖੋ ਉਸੇ ਮਾੜਾ ਜਿਹਾ ਲਾਲੀ ਜੀ ਹੈ। ਟਾਈਮ ਪੰਜ ਦਾ ਹੋ ਗਿਆ ਸਹੀ ਦਾ। ਤੇ ਬਸ ਆਪਾਂ ਲੈ ਕੇ ਚੱਲੀਏ ਧਨੀਆ। ਤੇ ਜੇ ਤਾਂ ਹੁਣੀ ਆ ਗਏ ਫਿਰ ਤਾਂ ਆਪਾਂ ਤੁਹਾਨੂੰ ਦਿਖਾ ਦਾਂਗੇ ਟਾਈਲਾਂ, ਤੇ ਜੇ ਭਾਈ ਆਏ ਲੇਟ ਫਿਰ ਆਪਣਾ ਕੱਲ੍ਹ ਵਾਲੇ ਬਲੌਗ ਦੇ ਵਿੱਚ ਤੁਹਾਨੂੰ ਟਾਈਲਾਂ ਦਿਖਾਵਾਂਗੇ। ਬਾਕੀ ਇੱਕ ਦੋ ਦਿਨਾਂ ਤੱਕ ਲਾਈ ਦੇਣਗੇ, ਫਿਰ ਤੁਹਾਨੂੰ ਆਪਾਂ ਸਮਾਰ ਕੇ ਦਿਖਾ ਦਾਂਗੇ ਵੀ ਲੱਗਣ ਤੋਂ ਬਾਅਦ ਕਿਵੇਂ ਦੀਆਂ ਲੱਗਣਗੀਆਂ। ਤੇ ਚਲੋ ਜੀ ਫਿਰ ਮਿਲਦੇ। ਲਓ ਜੀ ਆਪਾਂ ਲੱਗ ਗਏ ਹਾਂ ਪ੍ਰਸ਼ਾਦੇ ਬਣਾਉਣ। ਟਾਈਮ ਸਵਾ ਛੇ ਦਾ ਹੋ ਗਿਆ, ਛੇ ਵੀਹ ਹੋ ਗਏ। ਬਸ ਮੈਨੂੰ ਫੜਾਉਂਦੇ ਆ ਡੈਡੀ ਵਰਗਿਆਂ ਨੂੰ ਤੇ ਜਸ਼ਨੇ ਨੂੰ। ਭੁੱਖ ਲੱਗੀ ਹੋਊ ਜਸ਼ਨੇ ਹਨਾ।
ਹੂੰ।
ਉੱਥੇ ਕੀ ਕਰਨ ਗਏ ਸੀ ਦੁਕਾਨ ਤੇ
ਕਿਹੜੀ?
ਜਿੱਥੋਂ ਤੁਸੀਂ ਆਏ ਸੀ ਉੱਧਰ?
ਚਾਹ ਪੀ ਕੇ ਗਏ।
ਕਾਹਦੇ ਨਾਲ?
ਕੱਲੀ ਚਾਹ ਪੀਤੀ ਸੀ।
ਅੱਛਾ, ਟਾਈਮ ਵੀ ਹੋ ਗਿਆ ਸੀ ਜ਼ਿਆਦਾ ਹਨਾ।
ਮਸਾਲਾ ਹੀ ਬਾਹਲਾ ਉਹਨੇ ਅਦਰਕ ਪਾਤਾ।
ਅਦਰਕ ਤਾਂ ਹੀ ਪਾਉਂਦੇ, ਠੰਡ 'ਚ ਪਾਉਂਦੇ ਅਦਰਕ।
ਜਮਾ ਸਵਾਦ ਨਹੀਂ ਲੱਗੀ ਸਾਨੂੰ।
ਤੁਸੀਂ ਨਾ ਪਾਉਂਦੇ।
ਉਹ ਸਾਨੂੰ ਕੀ ਪਤਾ ਸੀ ਉਹ ਅਦਰਕ ਪਾਊਗਾ।
ਉਹਨੂੰ ਐਂ ਕਹਿਣਾ ਸੀ ਵੀ ਸਾਡੇ ਵਾਲੀ ਚਾਹ 'ਚ ਅਦਰਕ ਨਾ ਪਾਈ। ਠੰਡ 'ਚ ਤਾਂ ਬਹੁਤ ਵਧੀਆ ਹੁੰਦੀ ਹੈ ਪੁੱਤ, ਤੂੰ ਹੀ ਨਹੀਂ ਖਾਂਦੀ। ਚਟਨੀ ਤਾਂ ਖਾ ਲੈਣਾ ਅਦਰਕ।
ਪਾਪਾ ਕਹਿੰਦਾ ਆਹ ਕੀ ਪਾਤੀ ਚਾਹ 'ਚ, ਆਹ ਕੀ ਪਾਤਾ।
ਹੂੰ ਕਿੰਨੇ ਰੁਪਏ ਲਏ ਹੋਏ ਕੱਪ ਦੇ?
ਪਤਾ ਨਹੀਂ।
ਦਸ ਤਾਂ ਨਹੀਂ ਹੋਣ।
ਹੂੰ ਤੇ ਟਾਈਲਾਂ ਆਪਣੀਆਂ ਆ ਗਈਆਂ ਜੀ, ਲੇਟ ਹੀ ਆ ਗਿਆ ਦਾਦਾ ਪੁੱਤ ਜਮਾ ਹਨੇਰੇ।
ਦਸ ਤੋਂ ਘੱਟ ਕਿੱਥੇ ਹੋਣੇ।
ਤੇ ਤੁਹਾਨੂੰ ਆਪਾਂ ਆਥਣੇ ਦਿਖਾਵਾਂਗੇ, ਆਥਣੇ ਨਹੀਂ ਕੱਲ ਨੂੰ ਦਿਖਾਵਾਂਗੇ। ਤੇ ਇਸ ਦੇ ਨਾਲ ਆਪਾਂ ਅੱਜ ਵਾਲੀ ਵੀਡੀਓ ਤੋਂ ਹੁਣੀ ਖਾਣੀ ਹੈ ਪ੍ਰਸ਼ਾਦੇ।
ਖਾਣਾ।
ਇਸ ਦੇ ਨਾਲ ਆਪਾਂ ਅੱਜ ਵਾਲੀ ਵੀਡੀਓ ਦਾ ਕਰਦੇ ਹਾਂ ਜੀ ਇੱਥੇ ਐਂਡ। ਮਿਲਦੇ ਹਾਂ ਕੱਲ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਾਏ ਬਾਏ ਜੀ।